ਡਰੱਗਜ਼ ਨੂੰ ਲੈ ਕੇ Aman Arora ਦਾ ਵੱਡਾ ਬਿਆਨ, ਬੋਲੇ ਨਸ਼ਾ ਖਤਮ ਕਰਨਾ ਇਕੱਲਿਆਂ ਸਰਕਾਰ ਦੇ ਵੱਸ ਦੀ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਵੀ ਦੇਣਾ ਹੋਵੇਗਾ ਸਾਥ। ਸਮਰਾਲਾ ਦੇ ਪਿੰਡ ਬਘੌਰ ਦੇ ਵਿੱਚ ਬੇਅਦਬੀ ਦੀ ਘਟਨਾ, ਬੋਹੜ ਦੇ ਦਰਖਤ ਤੇ ਗਊ ਦਾ ਸਿਰ ਟੰਗਿਆ, ਧਾਰਮਿਕ ਸਥਾਨ ਤੇ ਵੀ ਰੱਖਿਆ ਗਊ ਦਾ ਮਾਸ। ਪਿੰਡ ਦੇ ਲੋਕਾਂ ਨੇ ਪੁਲਿਸ ਥਾਣੇ ਦਾ ਕੀਤਾ ਘਿਰਾਓ। ਹਾਊਸਿੰਗ ਤੇ ਪਲਾਨਿੰਗ ਅਥਾਰਟੀ ਦੇ ਚੇਅਰਮੈਨ ਦੀ ਪਾਵਰ ਸੀਐਮ ਤੋਂ ਲੈ ਕੇ ਮੁੱਖ ਸਕੱਤਰ ਨੂੰ ਟਰਾਂਸਫਰ ਕਰਨ ਤੇ ਬਵਾਲ। ਇੱਕ ਸੁਰ ਦੇ ਵਿੱਚ ਵਿਰੋਧੀਆਂ ਨੇ ਜਤਾਇਆ ਇਤਰਾਜ਼, ਕਿਹਾ ਸਰਕਾਰ ਨੇ ਦਿੱਲੀ ਵਾਲਿਆਂ ਅੱਗੇ ਗਿਰਵੀ ਰੱਖੇ ਅਧਿਕਾਰ। ਆਮ ਆਦਮੀ ਪਾਰਟੀ ਦਾ ਵਿਰੋਧੀਆਂ ਨੂੰ ਜਵਾਬ, Aman Arora ਬੋਲੇ ਸਿਆਸੀ ਰੋਟੀਆਂ ਸੇਕ ਕੇ ਨਾ ਕਰੋ ਪੰਜਾਬ ਦਾ ਨੁਕਸਾਨ। ਤਾਂ ਮੰਤਰੀ ਚੀਮਾ ਨੇ ਕਿਹਾ ਸੀਐਮ ਦੀ ਪਾਵਰ ਹਾਈਜੈਕ ਕਰਨ ਵਾਲੀ ਗੱਲ ਪੂਰੀ ਤਰ੍ਹਾਂ ਦੇ ਨਾਲ ਝੂਠ। ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਨਤੀਜਿਆਂ ਦਾ ਕਾਊਂਟਡਾਊਨ ਸ਼ੁਰੂ, ਕੱਲ੍ਹ ਸਵੇਰੇ ਅੱਠ ਵਜੇ ਸ਼ੁਰੂ ਹੋਵੇਗੀ ਕਾਊਂਟਿੰਗ। News18 ਤੇ ਸਵੇਰੇ ਸੱਤ ਵਜੇ ਤੋਂ ਵੱਡੀ ਕਵਰੇਜ। ਅਮਰੀਕਾ ਨੇ ਈਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਤੇ ਕੀਤਾ ਅਟੈਕ। ਰਾਸ਼ਟਰਪਤੀ ਟਰੰਪ ਬੋਲੇ ਨਾ ਰੁਕਿਆ ਈਰਾਨ ਤਾਂ ਦੁਬਾਰਾ ਹੋਵੇਗਾ ਵੱਡਾ ਹਮਲਾ। ਜਵਾਬ ਦੇ ਵਿੱਚ ਈਰਾਨ ਨੇ ਵੀ ਇਜ਼ਰਾਈਲ ਤੇ ਦਾਗੀਆਂ ਮਿਜ਼ਾਈਲਾਂ। ਫਰੀਦਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਔਰਤ ਦੀ ਮੌਤ ਨੂੰ ਲੈ ਕੇ ਵਿਵਾਦ, ਪੋਸਟਮਾਰਟਮ ਕਰ ਰਹੇ ਡਾਕਟਰਾਂ ਨੇ ਮਰੀਜ਼ ਨੂੰ ਦੱਸਿਆ ਜ਼ਿੰਦਾ, ਤਾਂ ਜਾਂਚ ਦੇ ਵਿੱਚ ਮਹਿਲਾ ਪਾਈ ਗਈ ਮ੍ਰਿਤਕ। ਕੈਥਲ ਵਿੱਚ ਐਸਬੀਆਈ ਦੀ ਬ੍ਰਾਂਚ ਦੇ ਵਿੱਚ ਸਾਈਬਰ ਫਰਾਡ, ਅਣਜਾਣ ਮੇਲ ਦੇ ਲਿੰਕ ਤੇ ਕਲਿੱਕ ਕਰਦਿਆਂ ਹੀ ਚਾਰ ਖਾਤਿਆਂ ਦੇ ਵਿੱਚੋਂ ਇੱਕ ਦਸ਼ਮਲਵ ਤਿਰਾਨਵੇਂ ਕਰੋੜ ਰੁਪਏ ਗਾਇਬ। ਕੇਰਲ ਦੇ ਵਿੱਚ ਇੱਕ ਖਾਤੇ ਦੇ ਵਿੱਚ ਟਰਾਂਸਫਰ ਹੋਏ ਪੈਸੇ। ਵਰਦੇ ਮੀਂਹ 'ਚ ਸ੍ਰੀ ਦਰਬਾਰ ਸਾਹਿਬ ਦਾ ਅਲੌਕਿਕ ਨਜ਼ਾਰਾ, ਬਾਰਿਸ਼ ਦੇ ਨਾਲ ਮੌਸਮ ਹੋਇਆ ਸੁਹਾਵਣਾ, ਖੂਬਸੂਰਤ ਤਸਵੀਰਾਂ ਨੇ ਖਿੱਚਿਆ ਲੋਕਾਂ ਦਾ ਧਿਆਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਸਮਰਾਲਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਪਿੰਡ ਬਘੌਰ ਦੇ ਵਿੱਚ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ। ਬੋਹੜ ਦੇ ਦਰਖਤ ਤੇ ਗਊ ਦਾ ਸਿਰ ਟੰਗਿਆ ਗਿਆ, ਧਾਰਮਿਕ ਸਥਾਨ ਤੇ ਵੀ ਗਊ ਮਾਸ ਰੱਖਿਆ ਗਿਆ। ਹਿੰਦੂ ਜਥੇਬੰਦੀਆਂ ਦੇ ਵੱਲੋਂ ਆ ਮਿਲ ਕੇ, ਪਿੰਡ ਵਾਸੀਆਂ ਨੇ ਮਿਲ ਕੇ ਜੋ ਕਿ ਧਰਨਾ ਵੀ ਲਗਾ ਦਿੱਤਾ ਗਿਆ। ਪੁਲਿਸ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ। ਪੈਂਦੇ ਮੀਂਹ ਦੇ ਵਿੱਚ ਵੀ ਧਰਨੇ ਤੇ ਲੋਕ ਬੈਠੇ ਹੋਏ ਨੇ। ਪ੍ਰਸ਼ਾਸਨ ਤੋਂ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਸਮਰਾਲਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਆ ਇੱਕ ਪਾਸੇ ਤੁਹਾਨੂੰ ਅਸੀਂ ਉਹ ਰੋਸ ਪ੍ਰਦਰਸ਼ਨ ਦੀਆਂ, ਧਰਨੇ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪਿੰਡ ਬਘੌਰ ਦੇ ਵਿੱਚ ਇਹ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਬੋਹੜ ਦੇ ਦਰਖਤ ਤੇ ਗਊ ਦਾ ਸਿਰ ਟੰਗਿਆ ਜਾਂਦਾ ਹੈ, ਧਾਰਮਿਕ ਸਥਾਨ ਤੇ ਵੀ ਗਊ ਮਾਸ ਰੱਖਿਆ ਗਿਆ। ਹਿੰਦੂ ਜਥੇਬੰਦੀਆਂ ਦੇ ਨਾਲ ਮਿਲ ਕੇ ਪਿੰਡ ਦੇ ਲੋਕਾਂ ਦੇ ਵੱਲੋਂ ਧਰਨਾ ਲਗਾਇਆ ਗਿਆ। ਰੋਡ ਤੇ ਜੋ ਧਰਨਾ ਲਗਾਇਆ ਗਿਆ ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਆ ਪੈਂਦੇ ਮੀਂਹ ਦੇ ਵਿੱਚ ਵੀ ਲੋਕ ਧਰਨੇ ਤੇ ਬੈਠੇ ਰਹੇ। ਪ੍ਰਸ਼ਾਸਨ ਤੋਂ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਇਹ ਪੂਰਾ ਮਸਲਾ ਬਹੁਤ ਗੰਭੀਰ ਤੇ ਸੰਵੇਦਨਸ਼ੀਲ ਹੈ। ਹਾਲਾਂਕਿ ਵੱਡਾ ਸਵਾਲ ਹੈ, ਜਾਂਚ ਤੋਂ ਬਾਅਦ ਸਪਸ਼ਟ ਹੋਵੇਗਾ ਕਿ ਕਿਸ ਦੇ ਵੱਲੋਂ ਇਹ ਘਿਨਾਉਣੀ ਘਟਨਾ ਨੂੰ, ਇਸ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿ ਕਿਸ ਤਰੀਕੇ ਦੇ ਨਾਲ ਬੋਹੜ ਦੇ ਦਰਖਤ ਤੇ ਗਊ ਦਾ ਸਿਰ ਟੰਗਿਆ ਜਾਂਦਾ ਹੈ, ਧਾਰਮਿਕ ਸਥਾਨ ਤੇ ਵੀ ਗਊ ਦਾ ਮਾਸ ਰੱਖਿਆ ਗਿਆ ਤੇ ਉਸ ਦੇ ਬਾਅਦ ਹਿੰਦੂ ਜਥੇਬੰਦੀਆਂ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਪੁਲਿਸ ਥਾਣੇ ਦੇ ਬਾਹਰ ਧਰਨਾ ਵੀ ਲਗਾਇਆ ਗਿਆ। ਧਰਨੇ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ।
ਸਾਡੇ ਪਿੰਡ ਗਊ ਹੱਤਿਆ ਹੋਈ ਆ ਜੀ। ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦ-ਬੁਰਦ ਕਰਨ ਦੀ ਉਹ ਗੱਲ ਜਾਪੀ ਆ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੋ, ਚਾਹੇ ਮੀਂਹ ਆਵੇ, ਹਨੇਰੀ ਆਵੇ, ਅਸੀਂ ਇੱਥੇ ਹੀ ਬੈਠੇ ਆ ਜੀ।
ਪਿੰਡ ਬਘੌਰ ਤੋਂ ਫੋਨ ਆਇਆ ਸੀਗਾ ਜੀ ਸਾਨੂੰ ਵੀ ਉਰੇ ਕਿਸੇ ਜਾਨਵਰ ਦਾ ਸਿਰ ਪਿਆ ਹੈ, ਵੀ ਜਾਨਵਰ ਦਾ ਸਿਰ ਪਿਆ ਹੈ। ਤੇ ਚਲੋ ਅਸੀਂ ਗਏ ਆ ਜੀ। ਇਹ ਕੱਲ੍ਹ ਦੀ ਗੱਲ, ਕੱਲ੍ਹ ਦੀ ਘਟਨਾ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਨੇ ਮੌਕੇ ਤੇ, ਚਲੋ ਸਾਨੂੰ ਤਾਂ ਅੱਜ ਪਤਾ ਲੱਗਿਆ, ਪ੍ਰਸ਼ਾਸਨ ਨੇ ਮੌਕੇ ਤੇ ਜਾ ਕੇ ਮੈਨੂੰ ਸਾਨੂੰ ਪਤਾ ਲੱਗਿਆ ਵੀ ਪਰਚਾ ਦਰਜ ਕੀਤਾ ਇਹ ਚੀਜ਼ ਤੇ।
ਇਹ ਕੱਲ੍ਹ ਸ਼ਾਮ ਦੇ ਟਾਈਮ ਬਘੌਰ ਪਿੰਡ ਦੀ ਪੰਚਾਇਤ ਦਰਖਾਸਤ ਲੈ ਕੇ ਆਈ ਸੀ ਜੀ ਸਾਡੇ ਕੋਲ ਕਿ ਇੱਕ ਸਾਡੇ ਸੁਨਸਾਨ ਜਿੱਥੇ ਕਹਿ ਸਕਦੇ ਜਗ੍ਹਾ ਨੂੰ, ਉੱਥੇ ਦਰਖਤ ਆ ਟੋਭੇ ਦੇ ਕੋਲ, ਜਿੱਥੇ ਦਰਖਤ ਵਿੱਚੋਂ ਸੈਂਟਰ 'ਚ ਖੋਖਲਾ ਹੈ ਔਰ ਉਸ ਦੇ ਵਿੱਚ ਕਿਸੇ ਜਾਨਵਰ ਦਾ, ਮੱਝ ਦਾ ਕਹਿ ਸਕਦੇ ਆਪਾਂ, ਕਿਉਂਕਿ ਇੱਕ ਸਾਈਡ ਉਹਦੀ ਗਲੀ ਹੋਈ ਸੀ, ਕਾਫੀ ਪੁਰਾਣਾ ਪਿਆ ਸੀ ਅਤੇ ਉਹਦੀ ਕੰਪਲੇਂਟ ਆਈ ਸੀ। ਮੈਂ ਮੌਕੇ 'ਤੇ ਸਮੇਤ ਪੁਲਿਸ ਪਾਰਟੀ ਲੈ ਕੇ ਪਹੁੰਚਿਆ।
ਤਾਂ ਸਮਰਾਲਾ ਦੇ ਨਾਲ ਜੁੜੀ ਵੱਡੀ ਖਬਰ ਹੈ, ਜਿੱਥੇ ਦੇ ਪਿੰਡ ਬਘੌਰ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਬੋਹੜ ਦੇ ਦਰਖਤ ਤੇ ਗਊ ਦਾ ਸਿਰ ਟੰਗਿਆ ਗਿਆ। ਧਾਰਮਿਕ ਸਥਾਨ ਤੇ ਵੀ ਗਊ ਦਾ ਮਾਸ ਰੱਖਿਆ ਗਿਆ, ਜਿਸ ਦੇ ਬਾਅਦ ਹਿੰਦੂ ਜਥੇਬੰਦੀਆਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ। ਪ੍ਰਸ਼ਾਸਨ ਤੋਂ ਮੁਲਜ਼ਮਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਕਿ ਕਿਸ ਦੇ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਨੂੰ ਲੈ ਕੇ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹਿੰਦੂ ਜਥੇਬੰਦੀਆਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਤਾਂ ਆਪਣੇ ਆਪ ਦੇ ਵਿੱਚ ਪੂਰਾ ਮਾਮਲਾ ਬਹੁਤ ਗੰਭੀਰ ਤੇ ਸੰਵੇਦਨਸ਼ੀਲ ਹੋ ਜਾਂਦਾ ਹੈ। ਤਾਂ ਇਸ ਦੇ ਚੱਲਦੇ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਪੂਰੀ ਗੰਭੀਰਤਾ ਦੇ ਨਾਲ ਪੁਲਿਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਨੇ ਤੇ ਆਖਰਕਾਰ ਕਿਸ ਦੇ ਕਹਿਣ ਤੇ ਇਹ ਪੂਰੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਕਿਉਂਕਿ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ, ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤੇ ਉਹ ਖਬਰਾਂ, ਅਜਿਹੀਆਂ ਘਟਨਾਵਾਂ, ਅਜਿਹੇ ਮਾਮਲੇ ਇੰਨੇ ਸਿੱਧੇ ਸਪਸ਼ਟ ਸਟੀਕ ਨਹੀਂ ਹੁੰਦੇ। ਉਸ ਦੇ ਪਿੱਛੇ ਕਿਸ ਤਰੀਕੇ ਦੀ ਕੋਈ ਸਾਜ਼ਿਸ਼ ਹੈ, ਕਿਸ ਦੇ ਵੱਲੋਂ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ, ਕਿਸ ਦੇ ਕਹਿਣ ਤੇ ਇਹ ਪੂਰੀ ਬੇਅਦਬੀ ਕੀਤੀ ਗਈ ਹੈ, ਸਾਰੇ ਸਵਾਲ ਜਾਂਚ ਦਾ ਵਿਸ਼ਾ ਨੇ। ਉਸ ਤੋਂ ਬਾਅਦ 'ਚ ਸਾਰਾ ਕੁਝ ਸਪਸ਼ਟ ਹੋਵੇਗਾ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਸਾਡੇ ਸਹਿਯੋਗੀ ਪਰਮਿੰਦਰ ਵਰਮਾ ਜੁੜ ਚੁੱਕੇ ਨੇ। ਪਰਮਿੰਦਰ, ਆਪਣੇ ਆਪ ਦੇ ਵਿੱਚ ਪੂਰਾ ਮਾਮਲਾ ਬਹੁਤ ਗੰਭੀਰ ਹੈ, ਸੰਵੇਦਨਸ਼ੀਲ ਹੈ। ਵਿਸਥਾਰ ਦੇ ਨਾਲ ਸਮਝਣਾ ਚਾਹਾਂਗੇ ਕਿ ਕਦੋਂ ਦੀ ਇਹ ਪੂਰੀ ਬੇਅਦਬੀ ਦੀ ਘਟਨਾ, ਕਿਵੇਂ ਇਹ ਮਾਮਲਾ ਸਾਹਮਣੇ ਆਉਂਦਾ ਤੇ ਉਸ ਤੋਂ ਬਾਅਦ ਚ ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ, ਪੁਲਿਸ ਦਾ ਕੀ ਪੱਖ ਸਾਹਮਣੇ ਆਇਆ?
ਜੀ ਪਰਵਿੰਦਰ, ਇਹ ਕੱਲ੍ਹ ਦੀ ਘਟਨਾ ਦੱਸੀ ਜਾਂਦੀ ਆ। ਇਹ ਕੱਲ੍ਹ ਸ਼ਾਮੀ ਦੇਰ ਸ਼ਾਮੀ ਦੀ ਘਟਨਾ ਦੱਸੀ ਗਈ ਹੈ ਤੇ ਅੱਜ ਸੁਬਾਹ ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਸਮਰਾਲਾ ਥਾਣੇ 'ਚ ਪਹੁੰਚਦੇ ਨੇ ਤੇ ਉਹਨਾਂ ਨੇ ਸ਼ਿਕਾਇਤ ਦਿੱਤੀ ਹੈ ਤੇ ਸਮਰਾਲਾ ਪੁਲਿਸ ਨੇ ਇਸ ਨੂੰ ਲੈ ਕੇ ਸ਼ਿਕਾਇਤ ਵੀ ਦਰਜ ਕਰ ਦਿੱਤੀ ਹੈ। ਪਰ ਇਸ ਦੇ ਵਿੱਚ ਇੱਕ ਨਵਾਂ ਮੋੜ ਆਇਆ ਨਾ, ਜਦੋਂ ਸ਼ਿਵ ਸੈਨਾ ਬਾਲ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਉੱਥੇ ਯੂਥ ਦੇ ਪ੍ਰਧਾਨ ਪਹੁੰਚਦੇ ਹਨ ਤੇ ਉਹ ਆਪਣੇ ਸਾਥੀਆਂ ਨਾਲ ਪਹੁੰਚਦੇ ਹਨ ਤੇ ਉਹ ਕਹਿੰਦੇ ਹਨ ਕਿ ਬਾਈ ਨੇਮ ਪਰਚਾ ਕੀਤਾ ਜਾਵੇ, ਪਰ ਪੁਲਿਸ ਨੇ ਇਸ ਤੇ ਪਰਚਾ ਬਿਨਾਂ ਨਾਮ ਤੋਂ ਕਰ ਦਿੱਤਾ ਹੈ ਅਣਪਛਾਤੇ ਵਿਅਕਤੀ ਦੇ। ਜੀ
ਆ ਪਰਮਿੰਦਰ, ਕੀ ਇਹ ਨੇੜੇ ਤੇੜੇ ਜਿਸ ਜਗ੍ਹਾ ਤੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕੋਈ ਸੀਸੀਟੀਵੀ ਲੱਗਾ ਲੱਗਾ ਹੋਵੇ, ਕੋਈ ਸੀਸੀਟੀਵੀ ਦੇ ਵਿੱਚ ਕੋਈ ਨਜ਼ਰ ਆਇਆ ਹੋਵੇ?
ਜੀ ਨਹੀਂ, ਇਹ ਖੇਤਾਂ ਦੇ ਵਿੱਚ ਜ਼ਮੀਨ ਆ, ਉੱਥੇ ਹੀ ਸ਼ਹੀਦਾਂ ਦੀ ਇੱਕ ਜਗ੍ਹਾ ਬਣਾਈ ਹੋਈ ਆ, ਉਸ ਜਗ੍ਹਾ ਤੇ ਘਟਨਾ ਹੋਈ ਆ। ਉੱਥੇ ਕੋਈ ਸੀਸੀਟੀਵੀ ਕੈਮਰਾ ਨਹੀਂ ਹੈ, ਪਰ ਜੋ ਪਿੰਡ ਵਾਲੇ ਰਸਤੇ ਨੇ ਉਹਨਾਂ ਦੀ ਛਾਣਬੀਣ ਕੀਤੀ ਜਾ ਰਹੀ ਆ, ਕਿਉਂਕਿ ਗਊ ਮਾਸ ਦਾ ਮਿਲਣਾ ਇੱਕ ਬਹੁਤ ਹੀ ਭਾਵਨਾ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਆ। ਪੁਲਿਸ ਕੰਮ 'ਚ ਲੱਗੀ ਹੋਈ ਹੈ ਤੇ ਬਾਕੀ ਉਹਨਾਂ ਦਾ ਕਹਿਣਾ ਕਿ ਜਲਦ ਹੀ ਮੁਜਰਮ ਨੂੰ ਫੜ ਲਿੱਤਾ ਜਾਵੇਗਾ। ਜੀ।
ਠੀਕ ਹੈ ਪਰਮਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਮਰਾਲਾ ਦੇ ਨਾਲ ਜੁੜੀ ਖਬਰ, ਜਿੱਥੇ ਕਿ ਪਿੰਡ ਬਘੌਰ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਬਾਅਦ ਹਿੰਦੂ ਜਥੇਬੰਦੀਆਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਧਰਨਾ ਲਗਾ ਕੇ ਆ ਤਾਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ। ਤਾਂ ਦਰਅਸਲ ਸਮਰਾਲਾ ਦੇ ਪਿੰਡ ਬਘੌਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਆ ਬਹੁਤ ਜਦੋਂ ਇਹ ਅਜਿਹਾ ਮਸਲਾ ਆਉਂਦਾ ਹੈ ਤਾਂ ਬਹੁਤ ਇਹ ਮਾਮਲਾ ਆਪਣੇ ਆਪ ਦੇ ਵਿੱਚ ਸੰਵੇਦਨਸ਼ੀਲ ਹੋ ਜਾਂਦਾ ਹੈ, ਆ ਜਿੱਥੇ ਕਿ ਅਸੀਂ ਵੀ ਅਜਿਹੇ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਵੇਖਦੇ ਹਾਂ, ਸੰਵੇਦਨਸ਼ੀਲ ਦੇ ਲਿਹਾਜ਼ ਦੇ ਨਾਲ ਅਸੀਂ ਅਜਿਹੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਹਾਂ। ਤਾਂ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਆ ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਆ ਤਾਂ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਕਿਸ ਦੇ ਵੱਲੋਂ, ਕਿਸ ਦੇ ਕਹਿਣ ਤੇ ਬੇਅਦਬੀ ਦੀ ਘਟਨਾ ਕੀਤੀ ਗਈ ਹੈ, ਆਖਰਕਾਰ ਉਸ ਦਾ ਇਸ ਦੇ ਪਿੱਛੇ ਮਕਸਦ ਕੀ ਸੀ। ਇਸੇ ਨੂੰ ਲੈ ਕੇ ਹਰ ਪਹਿਲੂ ਤੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਨਾਲੇ ਤੁਹਾਨੂੰ ਅਸੀਂ ਲੋਕਾਂ ਦੇ, ਹਿੰਦੂ ਜਥੇਬੰਦੀਆਂ ਦੇ ਧਰਨੇ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਥਾਣੇ ਦੇ ਬਾਹਰ ਹੀ ਹਿੰਦੂ ਜਥੇਬੰਦੀਆਂ ਦੇ ਵੱਲੋਂ ਧਰਨਾ ਲਗਾਇਆ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਤੋਂ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਹ ਵੀ ਜੋ ਜਾਣਕਾਰੀ ਸਾਡੇ ਸਹਿਯੋਗੀ ਦੇ ਰਹੇ ਸਨ ਕਿ ਅਣਪਛਾਤੇ ਲੋਕਾਂ ਦੇ ਖਿਲਾਫ ਫਿਲਹਾਲ ਮਾਮਲਾ ਦਰਜ ਕੀਤਾ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪਿੰਡ ਦੀ ਪੰਚਾਇਤ ਨੂੰ ਨਸ਼ੇੜੀਆਂ ਦਾ ਡਰ ਹੈ। ਫਰੀਦਕੋਟ ਦੇ ਪਿੰਡ ਬੇਗੂਵਾਲਾ ਦੀ ਪੰਚਾਇਤ ਨਾਂ ਲਿਖਣ ਤੋਂ ਬਚੀ ਹੈ। ਬੀਡੀਪੀਓ ਦਫ਼ਤਰ ਨੇ ਦਰਅਸਲ ਡਰੱਗ ਵੇਚਣ ਵਾਲਿਆਂ ਦੀ ਡਿਟੇਲ ਮੰਗੀ ਸੀ। ਨਸ਼ੇੜੀਆਂ ਤੇ ਡਰੱਗ ਵੇਚਣ ਵਾਲਿਆਂ ਦੀ ਡਿਟੇਲ ਨਹੀਂ ਦਿੱਤੀ ਗਈ। ਫਾਰਮ ਤੇ ਸਾਈਨ ਕੀਤੇ ਪਰ ਨਾ ਹੀ ਡਰੱਗ ਵੇਚਣ ਵਾਲਿਆਂ ਦੀ ਪਹਿਚਾਣ ਕੀਤੀ ਗਈ ਹੈ। ਅਸੀਂ ਨਾਂ ਲਿਖਾਂਗੇ ਤਾਂ ਸਾਡੀ ਦੁਸ਼ਮਣੀ ਪਵੇਗੀ। ਸਰਪੰਚ ਦੇ ਵੱਲੋਂ ਜੋ ਕਿਹਾ ਜਾ ਰਿਹਾ ਕਿ ਅਸੀਂ ਨਾਮ ਲਿਖਾਂਗੇ ਤਾਂ ਸਾਡੀ ਦੁਸ਼ਮਣੀ ਪਵੇਗੀ, ਸਾਡੇ ਕੋਲ ਕੋਈ ਵੀ ਸਿਕਿਉਰਿਟੀ ਨਹੀਂ ਹੈ। ਦਰਅਸਲ ਸਰਕਾਰ ਦੇ ਹੁਕਮਾਂ ਤੇ ਬੀਡੀਪੀਓ ਦਫ਼ਤਰ ਦੇ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਫਾਰਮ ਭੇਜੇ ਗਏ ਨੇ, ਜਿਸ ਦੇ ਵਿੱਚ ਡਰੱਗ ਵੇਚਣ ਵਾਲਿਆਂ ਤੇ ਡਰੱਗ ਲੈਣ ਵਾਲਿਆਂ ਦੇ ਨਾਵਾਂ ਦੀ ਡਿਟੇਲ ਮੰਗੀ ਗਈ ਸੀ। ਪਰ ਬੇਗੂਵਾਲਾ ਦੀ ਪੰਚਾਇਤ ਦਾ ਕਹਿਣਾ ਹੈ ਕਿ ਡਰੱਗ ਵੇਚਣ ਵਾਲਿਆਂ ਦੀ ਪਹਿਚਾਣ ਕਰਨ ਦਾ ਕੰਮ ਪੁਲਿਸ ਕਰੇ। ਇਸ ਤੋਂ ਇਹ ਵੀ ਆਪਣੇ ਆਪ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਨਾਂ ਨਸ਼ੇੜੀਆਂ ਦਾ, ਨਸ਼ਾ ਤਸਕਰਾਂ ਦਾ ਕਿਸ ਤਰੀਕੇ ਦਾ ਆ ਖੌਫ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ, ਪਿੰਡ ਦੀ ਪੰਚਾਇਤ ਦੇ ਵੱਲੋਂ ਉਹਨਾਂ ਦਾ ਨਾਮ ਲਿਖਣ ਤੋਂ, ਨਾਮ ਲੈਣ ਤੋਂ ਵੀ ਉਹ ਡਰਦੇ ਹੋਏ ਨਜ਼ਰ ਆ ਰਹੇ ਨੇ।
ਅਸੀਂ ਸਿਰਫ ਕੱਲੇ ਸਾਈਨ ਹੀ ਕਰਕੇ ਭੇਜ ਰਹੇ ਹਾਂ। ਇੱਥੇ ਕਿਸੇ ਦਾ ਵੀ ਅਸੀਂ ਨਾਂ ਨਹੀਂ ਰਹਿ- ਲੈ ਕੇ ਭੇਜ ਰਹੇ, ਕਿਉਂਕਿ ਸਰ ਅਸੀਂ ਨਾਂ ਤਾਂ ਬੇਸ਼ੱਕ ਅਸੀਂ ਲੈ ਸਕਦੇ ਹਾਂ, ਪਰ ਸਰ ਸਾਡੇ ਪਿੰਡ ਦੇ ਵਿੱਚ ਦੁਸ਼ਮਣੀ ਪੈ ਰਹੀ ਹੈ, ਕਿਉਂਕਿ ਅੱਜ ਤਾਂ ਅਸੀਂ ਹੈਗੇ ਸਰਪੰਚ ਦੇ ਅਹੁਦੇ ਤੇ, ਜੇ ਕੱਲ੍ਹ ਨੂੰ ਅਸੀਂ ਸਾਡੇ ਪੰਜ ਸਾਲ ਸਾਡੇ ਕੋਲ ਸਰਪੰਚ ਹੈਗਾ, ਗਾਂਹ ਵਾਸਤੇ ਸਾਡੇ ਨਾਲ ਦੁਸ਼ਮਣੀ ਪੈ ਸਕਦੀ।
ਕੀ ਲੱਗਦਾ ਸਰਕਾਰ ਦਾ ਫੈਸਲਾ ਗਲਤ ਹੈ?
ਹਾਂਜੀ, ਅਸੀਂ ਤਾਂ ਆਨੇ ਵੀ ਗਲਤ ਹੈ, ਕਿਉਂਕਿ ਇਹ ਸਾਰਾ ਅਧਿਕਾਰ ਪੁਲਿਸ ਨੂੰ ਦਿੱਤਾ ਜਾਵੇ।
ਤੇ ਪਹਿਲਾਂ ਤਾਂ ਅਸੀਂ ਗ੍ਰਾਮ ਸਭਾ ਕਰਵਾਈ ਹੈ ਜੀ। ਗ੍ਰਾਮ ਸਭਾ ਦੇ ਇਹ ਮੈਂਬਰ ਇਕੱਠੇ ਹੋਏ ਨੇ ਸਾਰੇ। ਇਹ ਜੀ ਇਹ ਫਾਰਮ ਮਿਲਿਆ ਸੀਗਾ ਆਪਾਂ ਨੂੰ ਬੀਡੀਪੀਓ ਦਫ਼ਤਰ ਤੋਂ ਜੀ। ਇਹ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਨਿਕਲਿਆ ਗਿਆ ਜੀ। ਇਹਦਾ ਅਸੀਂ ਜੀ ਮਤਾ ਸਾਡੇ ਕੋਲੇ ਪਹੁੰਚਿਆ, ਇਹਨੂੰ ਅਸੀਂ ਖਾਲੀ ਭੇਜ ਰਹੇ ਹਾਂ। ਇਹ ਰਿਪੋਰਟ ਹੈ ਜਿਹੜੀ ਇਹ ਪੁਲਿਸ ਬਣਾਵੇਗੀ, ਅਸੀਂ ਤਾਂ ਇਕੱਲੇ ਤੇ ਸਾਈਨ ਕਰਕੇ ਆਪਦੇ ਵੱਲੋਂ ਆ ਦੇ ਰਹੇ ਹਾਂ ਜੀ। ਦੇਖੋ ਜੀ, ਸਟੈਂਪ ਵੀ ਸਰਪੰਚ ਦੀ ਲਾ ਕੇ ਦੇ ਰਹੇ ਜੀ। ਠੀਕ ਹੈ ਜੀ। ਬਸ ਸਾਡਾ ਕਹਿਣਾ ਇਹੀ ਹੈ ਜੀ ਕਿ ਅਸੀਂ ਸਾਈਨ ਕਰਕੇ ਦੇ ਰਹੇ ਹਾਂ, ਖਾਲੀ ਦੇ ਰਹੇ ਹਾਂ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਜੁੜ ਚੁੱਕੇ ਨੇ। ਦੇਵਾਨੰਦ, ਆਪਣੇ ਆਪ ਦੇ ਵਿੱਚ ਜ਼ਰੂਰ ਇਹ ਖਬਰ, ਇਹ ਪੂਰੀਆਂ ਤਸਵੀਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਨਸ਼ੇੜੀਆਂ ਦਾ ਜਾਂ ਨਸ਼ਾ ਵੇਚਣ ਵਾਲਿਆਂ ਦਾ ਖੌਫ ਹੈ ਕਿ ਲੋਕ ਨਾਮ ਲੈਣ ਤੋਂ ਵੀ ਡਰ ਰਹੇ ਨੇ। ਕੀ ਕੋਈ ਜਾਣਕਾਰੀ ਹੈ?
ਹਾਂ ਬਿਲਕੁਲ ਪ੍ਰਵੀਨ, ਦੱਸ ਦਈਏ, ਸਭ ਤੋਂ ਵੱਡੀ ਗੱਲ ਹੈ ਕਿ ਆਖਰਕਾਰ ਜਦੋਂ ਪਿੰਡ 'ਚ ਬੀਡੀਪੀਓ ਦਫ਼ਤਰ ਨੂੰ ਫਾਰਮ ਭਰਨ ਲਈ ਕਿਹਾ ਗਿਆ ਤਾਂ ਉੱਥੇ ਪੰਚਾਇਤ ਨੇ ਕਹਿ ਦਿੱਤਾ ਕਿ ਅਸੀਂ ਖਾਲੀ ਫਾਰਮ ਆ ਜਿਹੜੇ ਵਾਪਸ ਕਰ ਦਿੱਤੇ ਕਿ ਅਸੀਂ ਨਹੀਂ ਦੇਵਾਂਗੇ, ਕਿਉਂਕਿ ਨਸ਼ਾ ਤਸਕਰ ਆ ਜਿਹੜੇ ਅਕਸਰ ਹੀ ਲੋਕਾਂ ਨੂੰ ਧਮਕੀਆਂ ਦਿੰਦੇ ਨੇ, ਪਿੰਡ ਵਿੱਚ ਜਿਹੜੀ ਦੁਸ਼ਮਣੀ ਹੈ ਉਹ ਪੈ ਜਾਂਦੀ ਹੈ। ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਆਪ ਹੀ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਜਾ ਕੇ ਉੱਥੇ ਦਾਖਲ ਕਰਵਾ ਦੇਵਾਂਗੇ, ਲੇਕਿਨ ਫਾਰਮ ਭਰ ਕੇ ਅਸੀਂ ਨਹੀਂ ਦੱਸਾਂਗੇ, ਕਿਉਂਕਿ ਅਗਰ ਤੁਸੀਂ ਦੱਸਦੇ ਹਾਂ ਤਾਂ ਕਈ ਵਾਰ ਮਹਿਕਮੇ ਵੱਲੋਂ ਜਾਂ ਕੋਈ ਹੋਰ ਵਿਅਕਤੀ ਉਹਨਾਂ ਨਾਂ ਦੱਸ ਦਿੰਦਾ ਕਿ ਸਾਨੂੰ ਫਾਰਮ ਭਰ ਕੇ ਦਿੱਤੇ ਨੇ ਤੇ ਤੁਹਾਡੇ ਪਿੰਡ ਦੇ ਬੰਦਿਆਂ ਨੇ। ਇਸ ਕਰਕੇ ਪਿੰਡ ਵਾਲੇ ਇੱਥੋਂ ਤੱਕ ਖੋਫ ਹੈ ਕਿ ਡਰ ਜਾਂਦੇ ਹੈ ਕਿ ਸਾਨੂੰ ਧਮਕੀਆਂ ਆ ਜਾਂਦੀਆਂ ਨੇ, ਉਸ ਤੋਂ ਬਾਅਦ ਨਸ਼ਾ ਤਸਕਰਾਂ ਜਿਹੜੇ ਨੁਕਸਾਨ ਆ ਕਈ ਬੰਦੇ ਦਾ ਕਰ ਦਿੰਦੇ ਨੇ। ਇਸ ਕਰਕੇ ਪਿੰਡ ਵਾਲਿਆਂ ਨੇ ਫਾਰਮ ਭਰਨ ਤੋਂ ਜਵਾਬ ਦੇ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਖੁਦ ਜਾ ਕੇ ਆਪਣੇ ਆਪ ਜੇ ਕੋਈ ਨਸ਼ਾ ਤਸਕਰ ਸਾਡੇ ਪਿੰਡ ਵਿੱਚ ਕਰਦਾ ਹੋਵੇਗਾ ਤਾਂ ਉਹਨੂੰ ਆਪਣੇ ਆਪ ਅਸੀਂ ਦਾਖਲ ਕਰਵਾਵਾਂਗੇ ਜੀ।
ਨਹੀਂ ਦੇਵਾਨੰਦ, ਜਿਹੜੇ ਫਾਰਮ ਦਾ ਜ਼ਿਕਰ ਕੀਤਾ ਜਾ ਰਿਹਾ ਉਸ ਦੇ ਵਿੱਚ ਕੋਈ ਅਜਿਹਾ ਕਾਲਮ ਤਾਂ ਨਹੀਂ ਹੋਵੇਗਾ ਕਿ ਜਿਸ ਦੇ ਵੱਲੋਂ ਕਿਸੇ ਦਾ ਨਾਮ ਨਸ਼ਾ ਤਸਕਰ ਦਾ ਦੱਸਿਆ ਜਾ ਰਿਹਾ ਉਸ ਦੀ ਜਾਣਕਾਰੀ ਤਾਂ ਗੁਪਤ ਹੀ ਰੱਖੀ ਜਾਵੇਗੀ?
ਹਾਂ ਬਿਲਕੁਲ, ਕਿਉਂਕਿ ਇਸ ਤਰ੍ਹਾਂ ਗੁਪਤ ਜਾਣਕਾਰੀ ਕਿਹਾ, ਲੇਕਿਨ ਪਿੰਡ ਵਾਲਿਆਂ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਖਦਸ਼ਾ ਹੈ ਕਿ ਆਖਰਕਾਰ ਜੇ ਫਾਰਮ 'ਚ ਕਾਲਮ ਨਹੀਂ ਹੈ ਤਾਂ ਆਖਰ ਕੋਈ ਮੁਲਾਜ਼ਮ ਜਾਂ ਕੋਈ ਹੋਰ, ਕਿਉਂਕਿ ਪਿਛਲੇ ਦਿਨੀ ਫਰੀਦਕੋਟ ਜਿਸ ਤਰ੍ਹਾਂ ਦੀ ਗੱਲ ਘਟਨਾ ਵਾਪਰੀ ਹੈ ਕਿ ਇੱਕ ਇੱਕ ਸੌ ਬਾਰਾਂ ਤੇ ਕੰਪਲੀਟ ਇੱਕ ਜਿਹੜੇ ਲੋਕ ਹੈ ਮੁਹੱਲੇ ਦੇ ਲੋਕ ਉਹਨਾਂ ਨੇ ਕਰ ਦਿੱਤੀ ਸੀ, ਲੇਕਿਨ ਇੱਕ ਸੌ ਬਾਰਾਂ ਤੋਂ ਕੰਪਲੀਟ ਕਰਨ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਗਿਆ ਕਿ ਤੁਹਾਡੇ ਹੀ ਮੁਹੱਲੇ ਦੇ ਇੱਕ ਵਿਅਕਤੀ ਨੇ ਕੰਪਲੀਟ ਕੀਤੀ ਹੈ।
ਹੂੰ
ਉਸ ਵਿਅਕਤੀ ਦਾ ਨਾਮ ਵੀ ਦੱਸ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਕੀ ਇੱਟਾਂ ਪੱਥਰ ਚੱਲੇ, ਲੜਾਈ ਹੋਈ। ਇਸ ਕਰਕੇ ਲੋਕ ਹੈ ਇਸ ਗੱਲ ਤੋਂ ਸਹਿਮੇ ਹੋਏ ਨੇ ਕਿ ਆਖਰਕਾਰ ਇਹ ਗੱਲ ਹੈ ਜਿਹੜੀ ਗੁਪਤ ਰੱਖਣ ਦੀ ਜਾਂਦੀ, ਲੇਕਿਨ ਗੁਪਤ ਨਹੀਂ ਰਹਿੰਦੀ ਜੀ।
ਠੀਕ ਹੈ, ਹਾਂ ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਜੇਕਰ ਸੌਖੇ ਸ਼ਬਦਾਂ ਦੇ ਇਸ ਖਬਰ ਨੂੰ ਸਮਝਿਆ ਜਾਵੇ ਤਾਂ ਇੱਕ ਫਾਰਮ ਭੇਜਿਆ ਗਿਆ ਇਸ ਪਿੰਡ ਦੇ ਵਿੱਚ, ਪੰਚਾਇਤ ਨੂੰ ਬੀਡੀਪੀਓ ਦਫ਼ਤਰ ਦੇ ਵੱਲੋਂ ਕਿ ਜਿਹੜੇ ਜਿਹੜੇ ਪਿੰਡ ਦੇ ਵਿੱਚ ਨਸ਼ੇੜੀ ਨੇ, ਨਸ਼ਾ ਤਸਕਰ, ਨਸ਼ੇ ਤਸਕਰੀ ਕਰਦੇ ਨੇ, ਉਹਨਾਂ ਦੀ ਜਾਣਕਾਰੀ ਦਿਓ। ਪਰ ਪਿੰਡ ਵਾਸੀਆਂ ਨੇ, ਪੰਚਾਇਤ ਨੇ ਜਾਣਕਾਰੀ ਦੇਣ ਤੋਂ ਮਨਾ ਕਰ ਦਿੱਤਾ, ਨਾਮ ਲੈਣ ਤੋਂ ਮਨਾ ਕਰ ਦਿੱਤਾ। ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਨਾਮ ਲਿਖਣਗੇ ਤਾਂ ਉਹਨਾਂ ਨਸ਼ਾ ਤਸਕਰਾਂ ਤੱਕ ਜਾਣਕਾਰੀ ਪਹੁੰਚ ਜਾਵੇਗੀ ਕਿ ਕਿਸ ਕਿਸ ਨੇ ਉਹਨਾਂ ਦਾ ਨਾਮ ਲਿਖਿਆ ਜਾਂ ਨਾਮ ਲਿਆ। ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਕੋਈ ਦੁਸ਼ਮਣੀ ਪਵੇ। ਕੌਣ ਨਸ਼ਾ ਵੇਚ ਰਿਹਾ, ਇਸ ਦੀ ਪਹਿਚਾਣ ਪੁਲਿਸ ਕਰੇ, ਜੋ ਕਿ ਪਿੰਡ ਵਾਸੀਆਂ ਦੇ ਵੱਲੋਂ, ਪੰਚਾਇਤ ਦੇ ਵੱਲੋਂ ਕਿਹਾ ਜਾ ਰਿਹਾ। ਤਾਂ ਉਧਰ ਨਸ਼ੇ ਦੇ ਮੁੱਦੇ ਤੇ ਅਮਨ ਅਰੋੜਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਖਤਮ ਕਰਨਾ ਇਕੱਲਿਆਂ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ, ਸਾਰੇ ਤਿੰਨ ਕਰੋੜ ਪੰਜਾਬੀਆਂ ਨੂੰ ਸਾਥ ਦੇਣਾ ਹੋਵੇਗਾ। ਸਪਲਾਈ ਰੋਕਣਾ ਸਰਕਾਰ ਦਾ ਕੰਮ ਹੈ, ਪਰ ਲੋਕਾਂ ਨੂੰ ਡਿਮਾਂਡ ਖਤਮ ਕਰਨੀ ਹੋਵੇਗੀ। ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਡਰੱਗਸ ਦੇ ਮੁੱਦੇ ਤੇ ਵੱਡਾ ਬਿਆਨ ਦਿੱਤਾ ਗਿਆ, ਕਿਉਂਕਿ ਡਰੱਗਸ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਦੀ ਮੁਹਿੰਮ ਹੀ ਚਲਾਈ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਅਮਨ ਅਰੋੜਾ ਨੇ ਕਿਹਾ ਕਿ ਨਸ਼ਾ ਖਤਮ ਕਰਨਾ ਇਕੱਲਿਆਂ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ, ਸਾਰੇ ਤਿੰਨ ਕਰੋੜ ਪੰਜਾਬੀਆਂ ਨੂੰ ਸਾਥ ਦੇਣਾ ਹੋਵੇਗਾ। ਲੋਕਾਂ ਦੇ ਸਹਿਯੋਗ ਦੀ ਉਹਨਾਂ ਨੇ ਮੰਗ ਕੀਤੀ ਹੈ।
ਮੈਂ ਸਮਝਦਾ ਕਿ ਸਰਕਾਰ ਦੀ, ਪਾਰਟੀ ਦੀ ਬਹੁਤ ਵਧੀਆ ਸੋਚ ਹੈ ਔਰ ਲੋਕਾਂ ਦਾ ਵੀ ਬਹੁਤ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ। ਔਰ ਇਹ ਜਿਹੜਾ ਇੱਕ ਕੈਂਸਰ ਦੇ ਰੂਪ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਨਸ਼ੇ ਘਰ ਘਰ ਪਹੁੰਚ ਗਏ ਸੀਗੇ, ਇਹਨੂੰ ਹੰਡਰਡ ਪਰਸੈਂਟ ਖਤਮ ਕੀਤਾ ਜਾ ਸਕਦਾ। ਪਰ ਮੈਂ ਜੇ ਕਹਾਂ ਕਿ ਇਕੱਲੇ ਸਰਕਾਰ ਖਤਮ ਕਰ ਦੂਗੀ, ਨਾ, ਇਹਦੇ ਲਈ ਪੰਜਾਬ ਦੇ ਤਿੰਨ ਕਰੋੜ ਲੋਕਾਂ ਦਾ ਸਾਥ ਜਿਹੜਾ, ਹਰ ਘਰ ਦਾ ਸਾਥ ਹੈ ਜਿਹੜਾ, ਉਹ ਚਾਹੀਦਾ। ਦੋ ਤਰੀਕੇ ਦੇ ਨਾਲ ਇਹ ਖਤਮ ਹੋ ਸਕਦਾ। ਇੱਕ ਡਿਮਾਂਡ ਜਿਹੜੀ ਸਪਲਾਈ ਰਿਡਕਸ਼ਨ ਹੈ ਉਹ ਘਟੇ, ਔਰ ਦੂਸਰਾ ਜਿਹੜੀ ਡਿਮਾਂਡ ਰਿਡਕਸ਼ਨ ਹੈ ਉਹ ਘਟੇ, ਯਾਨੀ ਕਿ ਨਸ਼ਾ ਆਉਣਾ ਬੰਦ ਹੋਵੇ ਪੰਜਾਬ ਦੇ ਵਿੱਚ, ਉਹ ਸਰਕਾਰ ਦੀ ਜ਼ਿੰਮੇਵਾਰੀ, ਪਰ ਨਸ਼ੇ ਦੀ ਡਿਮਾਂਡ ਖਤਮ ਹੋਵੇ ਉਹ ਹਰ ਘਰ ਦੀ ਜ਼ਿੰਮੇਵਾਰੀ ਕਿ ਆਪਦੇ ਬੱਚਿਆਂ ਨੂੰ ਇਸ ਤੋਂ ਲਾਂਭੇ ਰੱਖਣ। ਸੋ ਇਸ ਕਰਕੇ ਜਦੋਂ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸਾਰੇ ਚੱਲਾਂਗੇ ਤੇ ਮਸਲਾ ਹੱਲ ਹੋ ਜਾਊਗਾ। ਮੈਂ ਸਮਝ।
ਆ ਤਾਂ ਜੇਕਰ ਅਮਨ ਅਰੋੜਾ ਦੇ ਇਸ ਬਿਆਨ ਨੂੰ ਪਿੰਡ ਬੇਗੋਵਾਲਾ ਤੋਂ ਜੋ ਖਬਰ ਸਾਹਮਣੇ ਆਈ ਉਸ ਦੇ ਨਾਲ ਜੋੜ ਕੇ ਵੇਖਿਆ ਜਾਵੇ ਤਾਂ ਇੱਕ ਪਾਸੇ ਅਮਨ ਅਰੋੜਾ ਲੋਕਾਂ ਦੇ ਸਹਿਯੋਗ ਦੀ ਮੰਗ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਸ਼ਾ ਖਤਮ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਜੇਕਰ ਪਿੰਡ ਵਾਸੀਆਂ ਦੀ, ਲੋਕਾਂ ਦੀ ਗੱਲ ਕਰੀਏ, ਸਹਿਯੋਗ ਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਬੀਡੀਓ ਦਫ਼ਤਰ ਦੇ ਵੱਲੋਂ ਫਾਰਮ ਭੇਜੇ ਗਏ ਨੇ ਤਾਂ ਉਹਨਾਂ ਦਾ ਨਸ਼ਾ ਤਸਕਰਾਂ ਦੇ ਨਾਮ ਦੱਸੋ ਜਿਹੜੇ ਕਿ ਨਸ਼ੇ ਦੀ ਤਸਕਰੀ ਕਰ ਰਹੇ ਨੇ। ਪਰ ਲੋਕਾਂ ਦਾ ਤੇ ਇਹ ਕਹਿਣਾ ਹੈ ਕਿ ਜੇਕਰ ਉਹ ਨਾਮ ਕਿਸੇ ਦਾ ਲੈਣਗੇ ਤਾਂ ਉਹਨਾਂ ਦੀ ਪਿੰਡ ਦੇ ਵਿੱਚ ਦੁਸ਼ਮਣੀ ਪੈ ਜਾਵੇਗੀ। ਪਰ ਜੇਕਰ ਪਿੰਡ ਵਾਸੀਆਂ ਦੇ ਵਿੱਚ ਇਸ ਤਰੀਕੇ ਦਾ ਡਰ ਹੈ, ਖੌਫ ਹੈ, ਤਾਂ ਉਸ ਨੂੰ ਕਿਵੇਂ ਖਤਮ ਕੀਤਾ ਜਾਵੇ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਜਦੋਂ ਸਹਿਯੋਗ ਦੀ ਗੱਲ ਹੁੰਦੀ, ਸਹਿਯੋਗ ਦਾ ਮਤਲਬ ਤੇ ਇਹ ਹੈ ਕਿ ਪਿੰਡ ਵਾਸੀ ਕਿਸੇ ਦੀ ਜਾਣਕਾਰੀ ਦੇ ਦੇਣ ਕਿ ਇਹ ਫਲਾਣੀ ਫਲਾਣੀ ਜਗ੍ਹਾ ਨਸ਼ਾ ਵੇਚਿਆ ਜਾ ਰਿਹਾ, ਨਸ਼ੇ ਦੀ ਤਸਕਰੀ ਹੋ ਰਹੀ ਹੈ, ਵੇਚਿਆ ਜਾ ਰਿਹਾ ਜਾਂ ਕਿਹੜਾ ਕਿਹੜਾ ਨਸ਼ਾ ਖਰੀਦ ਰਿਹਾ। ਪਰ ਦੂਜੇ ਪਾਸੇ ਜੋ ਪਿੰਡ ਤੋਂ ਖਬਰ ਸਾਹਮਣੇ ਆਈ ਹੈ, ਇਹ ਵੀ ਜ਼ਰੂਰ ਸੋਚਣ ਵਾਲੀ ਗੱਲ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ ਕਿ ਜੇਕਰ ਲੋਕਾਂ ਦੇ ਮਨਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਲੈ ਕੇ ਇਸ ਤਰੀਕੇ ਦਾ ਖੌਫ ਹੈ, ਡਰ ਹੈ, ਤਾਂ ਉਸ ਡਰ ਨੂੰ ਵੀ ਖਤਮ ਕਰਨ ਦੀ ਲੋੜ ਹੈ।